ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਵੀਡੀਓ, ਜਿਵੇਂ ਕਿ ਆਪਾਂ ਹੁਣ ਸੇਵੀਆਂ ਹਰ ਇੱਕ ਘਰ ਦੇ ਵਿੱਚ ਵੱਟੀਆਂ ਜਾਂਦੀਆਂ ਜੀ, ਤੇ ਅੱਜ ਆਪਾਂ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਸੇਵੀਆਂ ਵੱਟਣ ਦਾ ਤਰੀਕਾ ਦੱਸਾਂਗੇ ਵੀਡੀਓ ਵਿੱਚ। ਤੇ ਇਹ ਆਪਾਂ ਜੀ ਜਿਵੇਂ ਕਈ ਘਰਾਂ ਦੇ ਵਿੱਚ ਸੇਵੀਆਂ ਵੱਟਣ ਵਾਲੀ ਮਸ਼ੀਨ ਨਹੀਂ ਹੁੰਦੀ, ਤੇ ਇਸ ਤਰੀਕੇ ਨਾਲ ਆਪਾਂ ਵੱਖਰੇ ਤਰੀਕੇ ਨਾਲ, ਬਿਲਕੁਲ ਆਸਾਨ ਤਰੀਕੇ ਨਾਲ ਤੇ ਸੇਵੀਆਂ ਵੱਟ ਸਕਦੇ ਹਾਂ ਬਿਨਾਂ ਮਸ਼ੀਨ ਤੋਂ ਤੇ ਘਰ ਦੇ ਵਿੱਚ ਆਸਾਨੀ ਨਾਲ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਕਿਵੇਂ ਆਪਾਂ ਆਟੇ ਦੀਆਂ ਸੇਵੀਆਂ ਇਹ ਵੱਟਣੀਆਂ ਬਿਨਾਂ ਮਸ਼ੀਨ ਤੋਂ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇੱਥੇ ਆਪਾਂ ਲੈ ਲਿਆ ਜੀ ਕਣਕ ਦਾ ਆਟਾ, ਛਾਣ ਕੇ ਲੈਤਾ ਆਪਾਂ ਨੇ। ਤੇ ਇੱਥੇ ਆਪਾਂ 1 ਚਮਚ ਘਿਓ ਪਾਵਾਂਗੇ ਜੀ ਪਹਿਲਾਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਸ ਤਰੀਕੇ ਨਾਲ ਆਟੇ ਨੂੰ। ਤੇ ਲਓ ਜੀ, ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਘੋਲ ਲਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਜੀ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਘੋਲ ਲਾਂਗੇ, ਪਤਲਾ ਘੋਲਾਂਗੇ ਆਪਾਂ ਆਟੇ ਨੂੰ, ਬਿਲਕੁਲ ਚੰਗੀ ਤਰ੍ਹਾਂ ਫੈਟ ਲੈਣਾ ਇਹਨੂੰ। ਇਸ ਤਰੀਕੇ ਦਾ ਬੈਟਰ ਆਪਾਂ ਨੇ ਤਿਆਰ ਕਰ ਲੈਣਾ ਜੀ। ਬਹੁਤ ਹੀ ਵਧੀਆ ਇਹ ਬੈਟਰ ਆਪਣਾ ਬਣ ਕੇ ਤਿਆਰ ਹੈਗਾ ਇਸ ਤਰੀਕੇ ਨਾਲ, ਤੇ ਕੋਈ ਵੀ ਗੰਢਾਂ ਨਹੀਂ ਇਹਦੇ ਵਿੱਚ ਰਹੀਆਂ ਇਸ ਤਰੀਕੇ ਨਾਲ। ਤੇ ਇਸ ਤਰੀਕੇ ਦੇ ਤੁਸੀਂ ਵੀ ਤਿਆਰ ਇਹ ਕਰ ਲੈਣਾ ਜੀ ਘੋਲ ਇਹਦਾ ਆਟੇ ਦਾ। ਤੇ ਹੁਣ ਆਪਾਂ ਇਹਨੂੰ ਕਿਸੇ ਬੋਤਲ ਦੇ ਵਿੱਚ ਪਾਵਾਂਗੇ, ਖਾਲੀ ਬੋਤਲ ਦੇ ਵਿੱਚ। ਇਹ ਆਪਾਂ ਖਾਲੀ ਬੋਤਲ ਲਈ ਹੈ ਜੀ ਇੱਥੇ, ਤੇ ਸਾਰਾ ਆਪਾਂ ਆਟੇ ਦਾ ਘੋਲ ਇਹਦੇ ਵਿੱਚ ਪਾ ਲਾਂਗੇ ਖਾਲੀ ਬੋਤਲ ਦੇ। ਤੇ ਲਓ ਜੀ, ਹੁਣ ਆਪਾਂ ਇੱਥੇ ਲੈ ਲਿਆ ਢੱਕਣ, ਤੇ ਇਸ ਤਰੀਕੇ ਨਾਲ ਕੋਈ ਆਪਾਂ ਗਰਮ ਕਰ ਲਾਂਗੇ ਚੀਜ਼, ਸੂਈ ਵਗੈਰਾ। ਤੇ ਹੁਣ ਆਪਾਂ ਇੱਕ ਹੀ ਮੋਗਰੀ ਇਹਦੇ ਵਿੱਚ ਕੱਢਾਂਗੇ, ਇੱਕ ਹੀ ਸੁਰਾਖ ਕਰਾਂਗੇ ਆਪਾਂ ਇਹਦੇ ਸੈਂਟਰ ਦੇ ਵਿੱਚ ਬਿਲਕੁਲ। ਇਹ ਵੇਖੋ, ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਨੂੰ ਲਗਾ ਲਾਂਗੇ ਬੋਤਲ ਤੇ। ਤੇ ਲਓ ਜੀ, ਇੱਥੇ ਆਪਾਂ ਤਵੇ ਨੂੰ ਹਲਕਾ ਜਿਹਾ ਗਰਮ ਕਰ ਲੈਣਾਗਾ ਤੇ ਇਹ ਤੇ ਆਪਾਂ ਲਗਾਵਾਂਗੇ ਘਿਓ। ਇਸ ਤਰੀਕੇ ਨਾਲ ਸਾਰੇ ਤਵੇ ਤੇ ਆਪਾਂ ਘਿਓ ਲਗਾ ਲੈਣਾ। ਤੇ ਘਿਓ ਨੂੰ ਲਗਾ ਕੇ ਆਪਾਂ ਸਾਫ਼ ਕਰ ਦਾਂਗੇ ਜੀ ਤਵਾ। ਇਸ ਤਰੀਕੇ ਨਾਲ ਆਪਾਂ ਕਿਸੇ ਕੱਪੜੇ ਵਗੈਰਾ ਨਾਲ ਤੇ ਸਾਫ਼ ਕਰ ਲੈਣਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਕਿਵੇਂ ਆਪਣੀਆਂ ਸੇਵੀਆਂ ਇਹ ਬਣਾਵਾਂਗੇ ਆਪਾਂ ਇੱਥੇ। ਤੇ ਲਓ ਜੀ, ਹੁਣ ਆਪਾਂ ਬਣਾਉਣੇ ਆ ਸੇਵੀਆਂ। ਇਸ ਤਰੀਕੇ ਨਾਲ ਆਪਾਂ ਸੇਵੀਆਂ ਬਣਾਉਣੀਆਂ ਸ਼ੁਰੂ ਕਰ ਲਾਂਗੇ।
ਇਸ ਤਰੀਕੇ ਨਾਲ ਜੀ ਆਪਾਂ ਬਹੁਤ ਹੀ ਵਧੀਆ ਸੋਹਣੀਆਂ ਸੇਵੀਆਂ ਤਿਆਰ ਕਰ ਲਾਂਗੇ ਘਰ ਦੇ ਵਿੱਚ ਹੀ। ਤੇ ਇਹ ਵੇਖੋ ਜੀ, ਇਸ ਤਰੀਕੇ ਨਾਲ ਆਪਣੀਆਂ ਸੇਵੀਆਂ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀਆਂ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਹਿਲਾਵਾਂਗੇ ਤੇ ਇਹਨਾਂ ਨੂੰ ਆਪਾਂ ਸੁਕਾ ਸਕਦੇ ਹਾਂ ਜੀ। ਇਸ ਤਰੀਕੇ ਨਾਲ ਲਾਹ ਕੇ ਸੁਕਾ ਲਾਂਗੇ ਆਪਾਂ ਇਹਨਾਂ ਨੂੰ, ਸੇਵੀਆਂ ਨੂੰ। ਤੇ ਵਾਧੂ ਸਾਰੀਆਂ ਸੇਵੀਆਂ ਆਪਾਂ ਬਣਾ ਕੇ ਤਿਆਰ ਕਰ ਲਾਂਗੇ ਇਸੇ ਤਰੀਕੇ ਨਾਲ ਹੀ। ਇਸ ਤਰੀਕੇ ਨਾਲ ਬਹੁਤ ਵਧੀਆ ਸੇਵੀਆਂ ਇਹ ਬਣ ਕੇ ਤਿਆਰ ਹੋਣਗੀਆਂ ਜੀ।
ਗੈਸ ਚਲਾਇਆ ਨਹੀਂ।
ਇਹ ਵੇਖੋ ਜੀ, ਇਸ ਤਰੀਕੇ ਨਾਲ ਆਪਾਂ ਰੱਖ ਲਈਆਂ ਜੀ ਪਲੇਟ ਦੇ ਵਿੱਚ ਤੇ ਹੁਣ ਆਪਾਂ ਹੋਰ ਪਾਵਾਂਗੇ। ਇਹ ਵੇਖੋ ਜੀ, ਇਸ ਤਰੀਕੇ ਨਾਲ ਹੀ ਆਪਾਂ ਸਾਰੀਆਂ ਸੇਵੀਆਂ ਬਣਾ ਕੇ ਤਿਆਰ ਕਰ ਲਾਂਗੇ। ਬਰੀਕ ਬਰੀਕ ਸੇਵੀਆਂ ਬਣਦੀਆਂ ਇਸ ਤਰੀਕੇ ਨਾਲ, ਬਹੁਤ ਵਧੀਆ। ਤੇ ਇਹ ਵੇਖੋ, ਇਸੇ ਤਰੀਕੇ ਨਾਲ ਹੀ ਆਪਾਂ ਪਲੇਟ ਦੇ ਵਿੱਚ ਰੱਖੀ ਜਾਵਾਂਗੇ ਸਾਰੀਆਂ ਸੇਵੀਆਂ ਬਣਾ ਬਣਾ ਕੇ। ਤੇ ਬਸ ਇਹਨੂੰ 1 ਸਕਿੰਟ ਹੀ ਚਾਹੀਦਾ, ਬਸ 1-2 ਸਕਿੰਟ, ਤੇ ਇਹ ਸੇਵੀ ਆਪਣੇ ਆਪ ਹੀ ਤਵਾ ਛੱਡ ਦਿੰਦੀ ਹੈ। ਇਸ ਤਰੀਕੇ ਨਾਲ ਹਲਕਾ ਹਲਕਾ ਆਪਾਂ ਤੇ ਇਹਨੂੰ ਉਤਾਰ ਲੈਣਾਗਾ। ਇਸ ਤਰੀਕੇ ਨਾਲ ਉਤਰ ਜੂ ਇਹ। ਇਹ ਵੇਖੋ ਜੀ, ਆਪਾਂ ਸਾਰੀਆਂ ਸੇਵੀਆਂ ਬਣਾ ਕੇ ਤਿਆਰ ਕਰ ਲਈਆਂ ਇਸ ਤਰੀਕੇ ਨਾਲ। ਤੇ ਬਹੁਤ ਹੀ ਵਧੀਆ ਇਹ ਸੇਵੀਆਂ ਬਣ ਕੇ ਤਿਆਰ ਹੁੰਦੀਆਂ ਇਸ ਤਰੀਕੇ ਨਾਲ ਜੀ। ਤੇ ਬਿਨਾਂ ਮਸ਼ੀਨ ਤੋਂ ਆਪਾਂ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ ਸੇਵੀਆਂ ਬਣਾ ਕੇ। ਤੇ ਹੁਣ ਆਪਾਂ ਇਹਨਾਂ ਨੂੰ ਜੀ ਧੁੱਪੇ ਸੁਕਾ ਲਾਂਗੇ। ਤੇ ਧੁੱਪੇ ਸੁਕਾ ਕੇ ਬਿਲਕੁਲ ਜਿਵੇਂ ਆਪਾਂ ਪੈਕਟ ਵਾਲੀਆਂ ਬਾਜ਼ਾਰੂ ਸੇਵੀਆਂ ਜਾਂ ਮਸ਼ੀਨ ਨਾਲ ਤਿਆਰ ਕਰ ਦਿਆਂਗੇ, ਤੇ ਉਸ ਤਰੀਕੇ ਦੀਆਂ ਇਹ ਤਿਆਰ ਹੋ ਜਾਣਗੀਆਂ ਸੁੱਕ ਕੇ ਬਿਲਕੁਲ। ਤੇ ਤੁਸੀਂ ਵੀ ਇਹ ਆਸਾਨ ਤਰੀਕਾ ਵਰਤ ਕੇ ਜੀ, ਤੇ ਵੱਖਰਾ ਤਰੀਕਾ ਇਹ, ਤੇ ਸੇਵੀਆਂ ਬਣਾ ਸਕਦੇ ਆ ਘਰ ਦੇ ਵਿੱਚ। ਇਸ ਤਰੀਕੇ ਨਾਲ ਸੇਵੀਆਂ ਵੱਟ ਸਕਦੇ ਆ ਤੁਸੀਂ ਵੀ। ਤੇ ਉਮੀਦ ਹੈ ਕਿ ਤੁਹਾਨੂੰ ਇਹ ਅੱਜ ਦਾ ਤਰੀਕਾ ਇਹ ਬਹੁਤ ਜ਼ਿਆਦਾ ਪਸੰਦ ਆਇਆ ਹੋਊਗਾ ਜੀ ਵੀਡੀਓ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ ਜੀ।